ਵਕਤ ਅਸੀਂ ਖਨੌਰੀ ਬਾਰਡਰ ਤੇ ਮੌਜੂਦ ਹਾਂ, ਜਿੱਥੇ ਧਰਨਾ ਲੱਗਾ। ਉਹ ਆਪੋ ਆਪਣੇ ਘਰਾਂ 'ਚ ਕਿਸਾਨ ਡਟੇ ਬੈਠੇ ਆ, ਚੜ੍ਹਦੀ ਕਲਾ। ਟਰਾਲੀਆਂ 'ਚ ਹੀ ਘਰ ਬਣਾਏ ਆ ਆਪੋ ਆਪਣੇ। ਆਵੇ ਵੀਰ ਸੁੱਤੇ ਆ, ਸਮਾਨ ਵਿੱਚ ਪਿਆ ਵਾ। ਚੜ੍ਹਦੀ ਕਲਾ ਵਾ। ਤੇ ਕੋਈ ਗੱਲਬਾਤ ਹੀ ਨਹੀਂ ਆ। ਮੋਰਚਾ ਉਦਾਂ ਹੀ ਚੱਲ ਰਿਹਾ ਵਾ। ਇੱਧਰ ਵੀ ਮੇਰੇ ਕਿਸਾਨ ਵੀਰ ਬੈਠੇ ਆ। ਤੇ ਆ ਪਾਣੀ ਵਾਲੀਆਂ ਟੈਂਕੀਆਂ ਬੜੀਆਂ ਵਾ। ਜਿਸ ਤਰ੍ਹਾਂ ਆਪਣੇ ਐਮ ਐਲ ਏ ਬਣਦਾ, ਐਮ ਪੀ ਬਣਦਾ, ਤੇ ਹਰ ਇੱਕ ਉਹ ਟੈਂਕੀ ਲੈਂਦੇ। ਟੈਂਕੀ, ਪਾਣੀ ਵਾਲੀ ਟੈਂਕੀ ਬਹੁਤ ਵਧੀਆ, ਸਟੀਲ ਦੀਆਂ ਬਣੀਆਂ ਟੈਂਕੀਆਂ, ਉੱਤੇ ਨਾਂ ਲਿਖੇ ਉਹਨਾਂ ਦੇ। ਆਹ ਵੇ ਇੱਦਾਂ ਕਿਸਾਨਾਂ ਦੇ ਘਰ ਬਣੇ ਆ, ਆਪੋ ਆਪਣੇ ਘਰਾਂ 'ਚ ਬੈਠੇ ਕਿਸਾਨ, ਕੂਲਰ ਚੱਲ ਰਹੇ ਆ ਤੇ ਚਾਹਾਂ ਪਾਣੀ ਆਪੋ ਆਪਣੀ ਵੀ ਬਣਾ ਲੈਂਦੇ ਆ, ਲੰਗਰਾਂ 'ਚ ਵੀ ਆ ਜਾਂਦੀ ਆ। ਜਿਹਨੇ ਕਿਸੇ ਵੀਰ ਨੇ ਬਣਾਉਣੀ ਆਪੇ ਬਣਾ ਸਕਦਾ। ਅੰਦਰੇ ਟਰਾਲੀਆਂ ਲੱਗੀਆਂ ਆ, ਵੀ ਇੱਕ ਪਾਣੀ ਵਾਲਾ ਟੈਂਕਰ ਲਗਾ। ਸੋ ਬੜੇ ਇਹਨਾਂ ਜੁਗਾੜ ਇਧਰ ਮਾਲਵੇ ਵੱਲ ਬਣਾਏ ਆ। ਆਹ ਸ਼ੇਖੂਪੁਰਾ ਪੰਚਾਇਤ ਜਿਹਨਾਂ ਦਿੱਤਾ, ਆਪਾਂ ਨੇ ਬਹੁਤ ਪਿੱਛੇ ਇਹਨਾਂ ਤੋਂ ਸੰਦਾਂ ਦੇ ਵਿੱਚ ਬਹੁਤ ਵਧੀਆ ਜੁਗਾੜ ਬਣਾਏ ਪਏ ਆ।